ਕਿ ਉਹਨਾਂ ਨੇ ਪ੍ਰਪੋਜ਼ਲ ਰੱਖੀ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਆ, ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬਣਾਇਆ ਜਾਵੇ। ਤੇ ਮੇਰੇ ਖਿਆਲ ਪਤਾ ਨਹੀਂ ਕਿੱਥੋਂ ਦਾ ਮੀਡੀਆ ਸੀਗੇ, ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸਵਾਲ ਕੀਤਾ ਵੀ ਤੁਹਾਡੇ ਬਾਰੇ ਆਹ ਪ੍ਰਪੋਜ਼ਲ ਆਈ ਹੈ ਅਕਾਲੀ ਦਲ ਸੁਧਾਰ ਲਹਿਰ ਵੱਲੋਂ, ਤੇ ਉਹਨਾਂ ਨੇ ਕਿਹਾ ਜੀ ਵੀ ਜੇ ਸਾਰੇ ਚਾਹੁਣਗੇ ਤੇ ਮੈਂ ਬਣਨ ਲਈ ਤਿਆਰ ਹਾਂ। ਤੇ ਮੈਂ ਹੁਣ ਬੇਨਤੀ ਕਰੂੰਗਾ ਵਡਾਲਾ ਸਾਹਿਬ ਨੂੰ, ਚੰਦੂਮਾਜਰਾ ਸਾਹਿਬ ਨੂੰ, ਜਿੰਨੇ ਸਾਹਿਬ ਨੇ ਸਾਰਿਆਂ ਨੂੰ ਹੀ, ਕਿ ਹੁਣ ਖੁਸ਼ ਜੇ ਨਾ ਤੇ ਬਣਾ ਦਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਅਕਾਲੀ ਦਲ ਦਾ ਪ੍ਰਧਾਨ। ਉਹ ਵੀ ਬੜੇ ਇੱਛੁਕ ਸੀ ਤੇ ਤੁਸੀਂ ਬੜੇ ਚਾਹਵਾਨ ਸੀ। ਹਾਂਜੀ, ਕਰ ਦਿਓ ਮਜ਼ਬੂਤੀ ਪੰਥਕ ਰਾਜਨੀਤੀ ਦੀ, ਜਿਹੜੀ ਰਹਿੰਦੀ ਖੂੰਹਦੀ ਹੈ ਉਹ ਵੀ ਖੂਹ ਸੁੱਟ ਦਿਓ। ਪਰ ਮੈਂ ਮਹਿਸੂਸ ਕਰਦਾ ਹਾਂ ਕਿ ਸੁਖਬੀਰ ਸਿੰਘ ਬਾਦਲ ਨੂੰ ਅੱਜ ਇਸ ਕਦਰ ਮਜਬੂਰ ਕੀਤਾ ਗਿਆ ਕਿ ਉਹ ਬੰਦਾ ਜਿਹੜਾ ਵੱਡੀਆਂ ਵੱਡੀਆਂ ਸ਼ਕਤੀਆਂ ਦੇ ਸਾਹਮਣੇ ਸਿਰ ਉੱਚਾ ਰੱਖ ਕੇ ਤੇ ਧੌਣ ਉੱਚੀ ਰੱਖ ਕੇ ਗੱਲਾਂ ਕਰਦਾ ਸੀਗਾ, ਤੇ ਜਿਹਨੇ ਮੌਜੂਦਾ ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਵੱਡਿਆਂ ਵੱਡਿਆਂ ਦੇ ਸਿਰ ਨਿਵਾ ਦਿੱਤੇ ਸੀਗੇ, ਤੇ ਇਕੱਲਾ ਸੁਖਬੀਰ ਸਿੰਘ ਬਾਦਲ ਉਹਨਾਂ ਅੱਗੇ ਵਿਹਰਿਆ ਸੀਗਾ। ਅੱਜ ਸੁਖਬੀਰ ਸਿੰਘ ਬਾਦਲ ਨੂੰ ਵੀ ਇਸ ਮਹਾਜ ਤੇ ਖੜ੍ਹਾ ਕਰ ਦਿੱਤਾ ਆ ਕਿ ਉਹਨੂੰ ਵੀ ਜਿਹੜਾ ਆ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਤੋਂ ਅਸਤੀਫਾ ਦੇਣ ਵਾਸਤੇ, ਮੈਂ ਇਹ ਕਹੂੰਗਾ ਕਿ ਮਜਬੂਰ ਕਰ ਦਿੱਤਾ। ਤਾਂ ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਜਿਸ ਤਰੀਕੇ ਦਾ ਕੁਫਰ ਤੋਲਿਆ, ਜੋ ਸਿੱਖ ਕੌਮ ਨੂੰ ਗੁੰਮਰਾਹ ਕਰਨ ਲਈ ਛੜਯੰਤਰ ਰਚਿਆ, ਝੂਠ ਬੋਲਿਆ, ਝੂਠੇ ਦੋਸ਼ ਲਾਏ ਕਿ ਵਿਰਸਾ ਸਿੰਘ ਵਲਟੋਹਾ ਨੇ ਮੈਨੂੰ, ਮੇਰੇ ਪਰਿਵਾਰ ਨੂੰ, ਮੇਰੀਆਂ ਬੱਚੀਆਂ ਨੂੰ, ਮੇਰੀ ਜਾਤ ਬਾਰੇ ਸ਼ਬਦ ਕਹੇ ਨੇ, ਔਰ ਮੇਰੀ ਰੂਹ ਦੁਖੀ ਹੋਈ। ਮੈਂ ਫੈਸਲੇ ਕਰਕੇ ਨਹੀਂ, ਜੋ 15 ਅਕਤੂਬਰ ਨੂੰ ਫੈਸਲਾ ਹੋਇਆ ਸੀ 10 ਸਾਲ ਵਾਲਾ ਮੇਰੇ ਵਿਰੁੱਧ, ਮੈਂ ਉਹ ਬਰਦਾਸ਼ਤ ਕਰ ਲਿਆ ਸੀ, ਸਹਿ ਲਿਆ ਸੀ, ਭਾਵੇਂ ਪੀੜਾ ਬੜੀ ਹੋਈ, ਪਰ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਦੇ ਉਸ ਝੂਠ ਨੇ, ਝੂਠੇ ਦੋਸ਼ਾਂ ਨੇ ਬਹੁਤ ਪੀੜਾ ਦਿੱਤੀ। ਭਾਵੇਂ ਕਿ ਮੈਂ 16 ਅਕਤੂਬਰ ਤੋਂ ਹੀ ਲਗਾਤਾਰ ਇਹ ਕਹਿੰਦਾ ਆਉਂਦਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਝੂਠੇ ਦੋਸ਼ ਲਾਏ ਆ, ਸਬੂਤ ਦੇਣ। ਫਿਰ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਫਸੀਲ ਦੇ ਥੱਲੇ ਵੀ ਬੇਨਤੀ ਜੋਦੜੀ ਕੀਤੀ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ, ਕਿ ਮੇਰੇ ਨਾਲ ਬੜਾ ਅਨਿਆਂ ਹੋਇਆ ਆ, ਧੱਕਾ ਹੋਇਆ ਆ ਔਰ ਬੜਾ ਵੱਡਾ ਗੁਨਾਹ ਹੋਇਆ ਆ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ। ਹਾਂ, ਜੇ ਉਹਨਾਂ ਕੋਲ ਕੋਈ ਸਬੂਤ ਹੈ ਤੇ ਉਹ ਪੰਥ ਦੀ ਤੇ ਗੁਰੂ ਦੀ ਕਚਹਿਰੀ 'ਚ ਰੱਖਣ।
ਇੱਕ ਤੁਹਾਡੇ ਜ਼ਿਕਰ ਕੀਤਾ ਜੀ ਉਹਦੇ ਵਿੱਚ ਕਿ ਜਥੇਦਾਰ ਬਾਹਰ ਜਾ ਰਹੇ।
ਤੇ ਮੈਂ ਤਾਂ ਕੋਈ ਜਥੇਦਾਰ ਤੇ ਲਿਖਿਆ ਨਹੀਂ ਗਿਆ।
ਮੈਂ ਇਹ ਲਿਖਿਆ ਵੀ ਇੱਕ ਕੱਲ੍ਹ ਜਹਾਜ਼ੇ ਚੜ੍ਹ ਗਿਆ ਸੀ ਵਿਦੇਸ਼ ਲਈ, ਇੱਕ ਅੱਜ ਜਹਾਜ਼ੇ ਚੜ੍ਹ ਗਿਆ ਵਿਦੇਸ਼ ਲਈ, ਇੱਕ ਉਂਝ ਜਹਾਜ਼ੇ ਚੜ੍ਹ ਗਿਆ। ਉਹ ਹੁਣ ਕੌਣ ਨੇ ਕੌਣ ਨਹੀਂ, ਤੇ ਜਿਹੜੇ ਰਹਿੰਦੇ ਹੀ ਜਹਾਜ਼ਾਂ ਤੇ, ਮੈਂ ਉਹਦੇ ਬਾਰੇ ਕੀ ਉੱਥੇ ਕੀ ਕਹੂੰਗਾ ਕਿ ਅੱਜ ਚੜ੍ਹ ਗਏ, ਕੱਲ੍ਹ ਚੜ੍ਹ ਗਏ, ਰਹਿੰਦੇ ਹੀ ਜਹਾਜ਼ਾਂ ਤੇ ਆ। ਹਾਂ, ਮਹਾਰਾਜ ਕਿਰਪਾ ਕਰੇ। ਹਾਂਜੀ, ਜਹਾਜ਼ਾਂ ਤੋਂ ਉਤਰ ਕੇ ਕਿਤੇ ਸਾਡੇ ਸਿੱਖ ਵਿਹੜਿਆਂ ਦੇ ਵਿੱਚੋਂ ਕਿਤੇ ਆ ਜਾਣ ਨਾ ਜੀ, ਤੇ ਸਿੱਖੀ ਬਚ ਜੂਗੀ। ਪਰ ਉਹ ਜਹਾਜ਼ਾਂ ਤੇ ਨੇ, ਉਹ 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 ਤੇ ਉਹ ਜਾਂਦੇ ਆ ਕੈਨੇਡਾ, ਅਮਰੀਕਾ, ਇੰਗਲੈਂਡ, ਦੁਬਈ, ਇਹ ਤੋਂ ਥੱਲੇ ਖੜੋਂਦੇ ਹੀ ਨਹੀਂ, ਵਿਹੜਾ ਦਿਖਦਾ ਹੀ ਨਹੀਂ ਗਾ। ਜਿੱਥੇ ਸਿੱਖੀ ਵਸਦੀ ਤੇ ਅੱਜ ਦੀ ਜਨਰੇਸ਼ਨ ਜਿਹੜੀ ਭੁੱਲ ਗਈ ਕਿ ਅੱਜ ਦੀ ਸਿੱਖ, ਸਾਡਾ ਵੀ ਸਿੱਖੀ ਨਾਲ ਕੋਈ ਸੰਬੰਧ ਸੀਗਾ। ਹਾਂਜੀ, ਕੀ ਕਰਾਂਗੇ ਜੀ?